ਔਰ ਇਹ ਅਟਲ ਸਚਾਈ ਹੈ। ਇੱਥੇ ਬਹੁਤ ਹੀ ਵੱਡਿਆਂ ਭਾਗਾਂ ਵਾਲੀ ਆ ਕੇ ਬੈਠ ਸਕਦਾ, ਜਣਾ ਖਣਾ ਨਹੀਂ। ਇੱਥੇ ਕੌਣ ਆਉਂਦਾ ਜੀ? ਮਹਾਰਾਜ ਕਹਿੰਦੇ ਵਡਭਾਗੀ ਹਰ ਸੰਗਤ ਪਾਵੇ, ਵੱਡਿਆਂ ਭਾਗਾਂ ਵਾਲਾ। ਭਾਗਾਂ ਵਾਲਾ ਨਹੀਂ, ਵੱਡਿਆਂ ਭਾਗਾਂ ਵਾਲਾ। ਭਾਗਾਂ ਵਾਲੇ ਹੋਣਗੇ, ਇੱਧਰ ਉੱਧਰ ਸੁਣਦੇ ਹੋਣਗੇ, ਪਰ ਵੱਡਿਆਂ ਭਾਗਾਂ ਵਾਲਾ ਗੋਦ ਚ ਆ ਕੇ ਬਹਿੰਦਾ। ਤੇ ਭਾਗਹੀਣ
ਭਰਮ ਚੋਟਾਂ ਖਾਵੈ।
ਮਹਾਰਾਜ ਕਹਿੰਦੇ ਬਿਨ ਭਾਗਾਂ ਬਿਨਾਂ ਭਾਗਾਂ ਤੋਂ ਸਤ ਸੰਗ ਦੀ ਪ੍ਰਾਪਤੀ ਨਹੀਂ।
ਸਤ ਸੰਗ ਨਾ ਲੱਭੈ।
ਤੇ ਜੇ ਸਤ ਸੰਗ ਨਹੀਂ, ਬਿਨ ਸੰਗਤ ਮੈਲ ਭਰੀਜੈ ਜੀਓ। ਮੈਲ ਤੇ ਪਹਿਲੇ ਬੜੀ ਚੜੀ ਹੋਈ ਆ। ਮੈਲ ਕੀ ਹੈ? ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਜਨਮਾਂ ਜਨਮਾਂਤਰਾਂ ਦੀ, ਕਾਲਾ ਹੋਆ ਸਿਆਹ, ਇਹ ਤੇ ਕਾਲਾ ਹੋਇਆ ਫਿਰਦਾ। ਉਜਲਾ ਅਸਾਧ ਸੰਗਤ ਦੇ ਵਿੱਚ ਆ ਕੇ ਹੁੰਦਾ।